ਅੰਮ੍ਰਿਤਸਰ ਨਗਰ ਨਿਗਮ ਦੀ ਹਦੂਦ ਅੰਦਰ ਵਾਰਡ ਨੰਬਰ 72 ਢੱਪਈ ਵਿਖੇ ਪ੍ਰੇਮ ਨਗਰ ਤੇ ਆਈ ਬਰਸਾਤ ਨੇ ਲੋਕਾਂ ਦੀ ਨੀਂਦ ਹਰਾਮ ਕਰ ਦਿੱਤੀ। ਬਰਸਾਤ ਦੇ ਪਾਣੀ ਨੇ ਗਲੀਆਂ ਤੇ ਸੜਕਾਂ ਤੇ ਲਿਆ ਝੀਲਾਂ ਦਾ ਰੂਪ। ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਲੋਕ ਦੁਖੀ। ਸੀਵਰੇਜ ਪ੍ਰਣਾਲੀ ਦਾ ਮੰਦਾ ਹਾਲ, ਜਿਸ ਦੀ ਮੂੰਹ ਬੋਲਦੀਆਂ ਤਸਵੀਰਾਂ ਨਗਰ ਨਿਗਮ ਦਾ ਮੂੰਹ ਚਿੜਾ ਰਹੀਆਂ ਹਨ। AV Punjab News ਦੀ ਖਾਸ ਰਿਪੋਰਟ।
ਮੇਰਾ ਨਾਮ ਅਵਤਾਰ ਸਿੰਘ, ਵਾਰਡ ਨੰਬਰ 72 ਤੋਂ ਮੌਜੂਦਾ ਕੌਂਸਲਰ ਹੈ ਜੀ ਮੈਂ।
ਸਰ, ਇੱਕ ਜਿਹੜਾ ਢੱਪਈ ਰੋਡ ਦਾ ਰਸਤਾ ਵਾ, ਫਾਟਕ ਤੋਂ ਅਗਲੇ ਪਾਸੇ ਗੁਰੂ ਨਾਨਕਪੁਰੇ ਵੱਲ ਆਉਂਦਾ ਵਾ, ਉਹਦੇ ਵਿੱਚ ਸੜਕ ਦੀ ਪਾਣੀ ਦੀ ਬੜੀ ਸਮੱਸਿਆ ਵਾ ਤੇ ਕੀ ਕਹਿਣਾ ਚਾਹੋਗੇ?
ਸਰ, ਸੜਕ ਦੇ ਬਾਰੇ ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਅੱਗੇ ਵੀ ਮਿਲ ਕੇ ਆਏ ਹਾਂ। ਦੂਜੇ ਮਹੀਨੇ ਵੀ ਗਏ ਹਾਂ, ਤੀਜੇ ਵੀ ਗਏ ਹਾਂ, ਚੌਥੇ ਵੀ ਗਏ ਹਾਂ, ਹੁਣ ਫੇਰ ਹੋ ਕੇ ਆਏ ਹਾਂ। ਸੜਕ ਦੀ ਮੇਰੀ ਵਾਰਡ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਜੋ ਕਿ ਬਾਰਿਸ਼ ਦੇ ਮੌਸਮ ਦੇ ਵਿੱਚ ਵੀ ਆਲ ਓਵਰ ਇਸ ਤਰ੍ਹਾਂ ਵੀ ਤੁਸੀਂ ਲਾ ਲਓ ਸੜਕ ਸਾਰੀ ਟੁੱਟੀ ਪਈ ਆ। ਉਹਦੇ ਬਾਰੇ ਅਸੀਂ ਕਿੰਨੀ ਵਾਰੀ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਕਰਕੇ ਆਏ ਹਾਂ। SDO ਸਾਹਿਬ ਅਨੁਦੀਪ ਜੀ ਛੇਹਰਟੇ, ਜਿਹੜਾ ਨਗਰ ਨਿਗਮ ਦਾ ਹੈਗਾ ਜੇ ਆਪਣੇ ਦਫ਼ਤਰ, ਉੱਥੇ ਵੀ ਕਿੰਨੀ ਵਾਰੀ ਜਾ ਚੁੱਕੇ ਹਾਂ। ਇਹ ਸਾਡੇ ਕੋਲ ਸਰ ਐਪਲੀਕੇਸ਼ਨ ਹੈਗੇ ਜੇ, ਨੰਬਰ ਵੀ ਪਏ ਹੋਏ ਜੀ।
ਕੀ ਕਾਰਨ ਆ ਆਪਣਾ ਡਾਕਟਰ ਸਾਹਿਬ ਵੀ ਹਾਲੇ ਤੱਕ ਜਿਹੜੀ ਉਹ ਸੜਕ ਪਿਛਲੇ ਬਹੁਤ ਲੰਬੇ ਸਾਲਾਂ ਤੋਂ, ਲੋਕਾਂ ਦਾ ਕਹਿਣਾ ਕਿ 15-20 ਸਾਲਾਂ ਤੋਂ ਟੁੱਟੀ ਆ, ਹੁਣ ਤੱਕ ਉਹਦਾ ਕੋਈ ਵਾਲੀ ਵਾਰਸ ਨਹੀਂ ਹਾਲੇ ਤੱਕ ਕੋਈ ਆਇਆ?
ਸਰ, ਅਸੀਂ ਤੇ ਆਪ ਕਹਿੰਦੇ ਵੀ ਸੜਕ ਜਲਦ ਤੋਂ ਜਲਦ ਬਣੇ, ਕਿਉਂਕਿ ਮੇਰੀ ਵਾਰਡ ਦੇ ਵਿੱਚ ਬਹੁਤ ਜ਼ਿਆਦਾ ਤੰਗੀ ਆ ਰਹੀ ਹੈ ਮੇਰੇ ਵਾਰਡ ਨਿਵਾਸੀਆਂ ਨੂੰ, ਤੇ ਇਸ ਕਰਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਡੀ ਸੜਕ ਜਲਦੀ ਤੋਂ ਜਲਦੀ ਬਣੇ। ਔਲਖ ਸਾਹਿਬ ਹੈਗੇ ਨੇ ਆਪਣੇ ਕਮਿਸ਼ਨਰ ਸਾਹਿਬ, ਉਹਨਾਂ ਕੋਲ ਆਹ ਦੇਖੋ, ਇਹ ਮੇਰੇ ਕੋਲ ਐਪਲੀਕੇਸ਼ਨਾਂ ਪਈਆਂ, ਉਹਨਾਂ ਦੇ ਡਾਇਰੀ ਨੰਬਰ ਵੀ ਸਰ ਪਏ ਹੋਏ ਜੇ, ਇਹ ਦੇਖ ਲਓ, ਇਹ ਦੇਖੋ। ਮੈਂ ਤਾਂ ਸਰ ਦਿਨ ਰਾਤ ਸੇਵਾ ਕਰ ਰਿਹਾ ਵਾਂ।
ਜਿਹੜੀ ਐਪਲੀਕੇਸ਼ਨ ਤੁਸੀਂ ਇਹ ਦਿੱਤੀਆਂ ਵਾ, ਉਹਨਾਂ ਦੇ ਉੱਤੇ ਹੁਣ ਤੱਕ ਕੋਈ ਕਾਰਵਾਈ?
ਨਹੀਂ ਸਰ, ਕੋਈ ਕਾਰਵਾਈ ਨਹੀਂ ਜੀ ਹੋਈ।
ਕੀ ਕਾਰਨ ਕੀ ਸਮਝਦੇ ਹੋ?
ਕਾਰਨ ਸਰ, ਸਰਕਾਰ ਤੇ ਤੁਹਾਨੂੰ ਪਤਾ ਵਾ ਆਮ ਆਦਮੀ ਪਾਰਟੀ ਦੀ ਆ, ਫਿਰ ਵੀ ਅਸੀਂ ਕਹਿ ਰਹੇ ਹਾਂ ਵੀ ਪਾਰਟੀ ਬਾਜੀ ਤੋਂ ਪਿੱਛੇ ਹਟ ਕੇ ਆਪਣੇ ਇਲਾਕੇ ਦੇ ਕੰਮ ਕਰਵਾਏ ਜਾਣ।
ਤਕਰੀਬਨ ਜਿਹੜੇ ਕੌਂਸਲਰ ਦੇ ਇਲੈਕਸ਼ਨ ਹੋਏ ਆ, ਉਹਨੂੰ ਹਾਲੇ ਥੋੜਾ ਹੀ ਮਹੀਨਿਆਂ ਦੀ ਗੱਲ ਆ, ਲੇਕਿਨ ਮੌਜੂਦਾ ਸਰਕਾਰ ਜਿਹੜੀ ਆ ਉਹ ਤਕਰੀਬਨ 3 ਸਾਲ ਤੋਂ ਪਲੱਸ ਹੋ ਗਿਆ ਵਾ, ਹੁਣ ਤੱਕ ਕਿਉਂ ਨਹੀਂ ਮੌਜੂਦਾ ਸਰਕਾਰ ਦੇ ਧਿਆਨ ਦੇ ਵਿੱਚ ਆਈ?
ਸਰ, MLA ਨੂੰ ਤਾਂ ਕਿੰਨੀ ਵਾਰੀ ਜਾ ਕੇ ਕਹਿ ਚੁੱਕੇ ਨੇ, ਇਲਾਕਾ ਨਿਵਾਸੀ ਵੀ ਗਏ ਸੀ ਅੱਗੇ, ਤੁਹਾਡੇ ਨਿਊਜ਼ ਰਾਹੀਂ ਉਹਨਾਂ ਨਾਲ ਗੱਲ ਵੀ ਹੋਈ ਆ, ਪਰ ਨਹੀਂ ਸੁਣਵਾਈ ਕੋਈ ਨਹੀਂ ਹੋਈ।
ਕਿਉਂ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਕੀਤਾ ਜਾ ਰਿਹਾ ਹੈ ਕਿ ਇਸ ਢੱਪਈ ਇਲਾਕੇ ਜਿਹੜੀ ਰੋਡ ਜਾਂਦੀ ਹੈ?
ਇਹ ਤਾਂ ਸਰ ਹੁਣ ਸਰਕਾਰਾਂ ਨੂੰ ਚਾਹੀਦਾ ਨਾ ਵੀ ਸਾਡੀ ਢੱਪਈ ਦੇ ਬਾਰੇ ਸੋਚਿਆ ਜਾਵੇ। ਬੋੜੀ ਸਾਹਿਬ ਤੋਂ ਲੈ ਕੇ ਤੇ ਫਾਟਕ ਤੱਕ ਬਹੁਤ ਜ਼ਿਆਦਾ ਪ੍ਰੋਬਲਮ, ਸਾਰੀ ਸੜਕ ਬਣਨ ਵਾਲੀ ਹੋਈ ਆ, ਟੁੱਟੀ ਪਈ ਆ, ਟੋਏ ਪਏ ਹੋਏ ਆ। ਪਾਣੀ ਜਦੋਂ ਬਾਰਿਸ਼ ਆਉਂਦੀ ਆ, ਪਾਣੀ ਦੀ ਨਿਕਾਸੀ ਕਿਸੇ ਪਾਸੇ ਨਹੀਂ ਹੈਗੀ, ਸਾਰਾ ਪਾਣੀ ਰੁਕ ਜਾਂਦਾ, ਓਵਰਫਲੋ ਹੋ ਜਾਂਦਾ। ਫਿਰ ਜਿੰਨੀਆਂ ਦੁਕਾਨਾਂ ਨਾ ਇੱਥੇ, ਉਹ ਸਾਰਿਆਂ ਨੂੰ ਤੰਗੀ ਆਉਂਦੀ ਜੇ। ਇਲਾਕਾ ਨਿਵਾਸੀਆਂ ਤੇ ਆਉਣੀ ਆਉਣੀ, ਆਉਣ ਜਾਣ ਵਾਲਿਆਂ ਨੂੰ ਤੰਗੀ ਆ, ਦੁਕਾਨਾਂ ਵਾਲੇ ਬਹੁਤ ਜ਼ਿਆਦਾ ਤੰਗ ਨੇ ਇੱਥੇ।
ਜਿਹੜੀ ਮੌਜੂਦਾ ਸਰਕਾਰ ਆ, ਕੀ ਅਪੀਲ ਕਰਨੀ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਕਹਿੰਦਾ ਵਾਂ ਪਾਰਟੀ ਬਾਜੀ ਤੋਂ ਪਿੱਛੇ ਹਟ ਕੇ ਨਾ MLA Jasvir Sandhu ji ਨੂੰ ਬੇਨਤੀ ਕਰਨਾ ਚਾਹੁੰਦਾ ਵੀ ਸਾਡੇ ਪਿੰਡ ਢੱਪਈ ਦੀ ਸੜਕ ਜਲਦ ਤੋਂ ਜਲਦ ਬਣਾਈ ਜਾਵੇ, ਪਿੰਡ ਢੱਪਈ ਫਾਟਕ ਤੋਂ ਲੈ ਕੇ ਤੇ ਬੋੜੀ ਸਾਹਿਬ ਗੁਰਦੁਆਰੇ ਤੱਕ।
ਹਾਂਜੀ, ਮੇਰਾ ਨਾਮ ਹਰਜਿੰਦਰ ਹੈ ਜੀ।
ਕਿਹੜਾ ਇਲਾਕਾ ਜੀ?
ਇਹ 72 ਨੰਬਰ ਵਾਰਡ।
ਕੀ ਸਮੱਸਿਆ ਜੀ ਆ ਜਿਹੜੀ ਪਾਣੀ?
ਸਮੱਸਿਆ ਜੀ ਇਹ ਬਹੁਤ ਚਿਰ ਤੋਂ ਹੀ, ਜਦੋਂ ਮੀਂਹ ਬਰਸਾਤ ਕੋਈ ਵੀ ਆਉਂਦੀ ਆ ਤੇ ਪਾਣੀ ਦੀ ਸਮੱਸਿਆ ਵੇਖੋ ਕਿੰਨਾ ਲੱਗਾ ਹੋਇਆ ਵਾ, ਪਾਣੀ ਬਹੁਤ ਖੜਾ ਵਾ। ਲੋਕ ਹਾਂਜੀ, ਲੋਕੀ ਬਹੁਤ ਪਰੇਸ਼ਾਨ ਆ। ਬਸ ਸਾਨੂੰ ਇਹੋ ਸਮੱਸਿਆ ਵਾ ਕਿ ਜਿਹੜਾ ਪਾਣੀ ਦਾ ਹੱਲ ਕੀਤਾ ਜਾਵੇ, ਸੜਕ ਬਣ ਜੇ, ਬਸ ਹੋਰ ਆਪਾਂ ਕੋਈ ਨਹੀਂ ਮੰਗ ਮੰਗਦੇ।
ਇਹ ਜਿਹੜਾ ਮੇਨ ਜਿਹੜਾ ਕਿ ਕਿਹੜੀ ਸਾਈਡ ਤੋਂ ਕਿਹੜੀ ਸਾਈਡ ਤੇ ਵੱਲ ਜਾਂਦਾ ਜੀ?
ਇਹ ਮੇਨ ਸੜਕ ਜਿਹੜੀ ਆ ਢੱਪਈ ਤੋਂ ਬੋੜੀ ਸਾਹਿਬ ਨੂੰ ਜਾਂਦੀ ਆ ਜੀ, ਕੋਟ ਖਾਲਸਾ ਨੂੰ।
ਕੋਟ ਖਾਲਸਾ।
ਤੇ ਕਿੰਨੀ ਦੇਰ ਤੋਂ ਜਿਹੜੀ ਇਹ ਸੜਕ ਖਰਾਬ ਹੈ?
ਇਹ ਘੱਟੋ ਘੱਟ ਜੀ 20, 20, 20, 25 ਸਾਲ ਤੋਂ।
40 ਜ਼ਿਆਦਾ ਜ਼ਿਆਦਾ।
ਖਰਾਬ ਹੈ।
ਇਹ ਸਰਕਾਰ ਜਿਹੜੀ ਕਾਂਗਰਸ ਦੀ ਸੀ, ਉਦੋਂ ਦਾ ਹੀ ਇਹ ਹਾਲ ਬਹੁਤ ਮਾੜਾ ਵਾ। ਆਪਾਂ ਦੇ ਡਾਕਟਰ ਜਸਬੀਰ ਨੂੰ ਕਹਿਣਾ ਚਾਹੁੰਦੇ ਹਾਂ, ਆਪਣਾ ਛੋਟਾ ਵੀਰਾ, ਉਹਨੂੰ ਕਹਿਣਾ ਚਾਹੁੰਦੇ ਕਿ ਸੜਕ ਦਾ ਬਾ ਆਪਾਂ ਨੂੰ ਹੋਰ ਕੋਈ ਨਹੀਂ ਮੰਗ ਮੰਗਦੇ, ਬਸ ਉਹ ਮੰਗਦੇ ਆ ਕਿ ਆਪਣੀ ਸੜਕ ਬਣਾਈ ਜਾਵੇ, ਬਸ ਹੋਰ ਕੁਛ ਨਹੀਂ ਆਪਾਂ ਮੰਗ ਮੰਗਦੇ।
ਜਿਹੜੇ ਇੱਥੇ ਲੋਕ ਆਉਂਦੇ ਜਾਂਦੇ ਰਾਹਗੀਰ ਨੇ, ਕਈ ਦੇਖਦੇ ਬੈਟਰੀ ਰਿਕਸ਼ਾ ਵਾ, ਉਹ ਕਈ ਪਲਟ ਵੀ ਜਾਂਦੇ, ਉਹਨਾਂ ਦੇ ਨੁਕਸਾਨ ਹੋਇਆ ਵਾ।
ਇਹ ਤੇ ਸਵੇਰ ਦੇ ਆਪਾਂ ਘੱਟੋ ਘੱਟ ਨਹੀਂ 10 ਤੇ ਕੁੜੀਆਂ ਦੀਆਂ ਵਿਚਾਰੀਆਂ ਦੇ ਐਕਟਿਵਾ ਤੋਂ ਡਿੱਗ ਪਈਆਂ, ਉਹਨਾਂ ਨੂੰ ਚੁੱਕਿਆ ਵਾ। ਕਈ ਜਿਹੜੀਆਂ ਆਪਣੀਆਂ ਬੈਟਰੀਆਂ ਜਾ ਰਹੀਆਂ ਉਹ ਬੰਦ ਹੋ ਰਹੀਆਂ, ਉਹਨਾਂ ਨੂੰ ਧੱਕਾ ਲਾ ਕੇ ਕੱਢ ਰਹੇ ਆ। ਵੇਖੋ ਜੀ, ਬਹੁਤ ਸਰਕਾਰ ਵਾਸਤੇ ਨਿਕੰਮੀ ਸਰਕਾਰ ਆ ਜਿਹੜੀ ਇਹ ਨਹੀਂ ਕੁਛ ਕਰ ਰਹੀ। ਤੇ ਇੱਕ ਸਾਡੇ ਇੱਥੋਂ ਦੇ ਜਿਹੜੇ ਕੌਂਸਲ ਆ ਉਹ ਵੀ ਨਿਕੰਮੇ ਹੀ ਆ, ਕਿਹੜਾ ਕੋਈ ਕਰ ਨਹੀਂ ਰਹੇ, ਚਾਹੁਣ ਤੇ ਸਭ ਕੁਝ ਹੋ ਸਕਦਾ।
ਕੀ ਪਹਿਲਾਂ ਵੀ ਜਿਹੜੀ ਇਹ ਸੜਕ ਨੂੰ ਲੈ ਕੇ ਇਹਦੀ ਕੋਈ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਜਾਂ ਉਹਨਾਂ ਦੇ ਧਿਆਨ 'ਚ ਲਿਆਂਦੀ ਗਈ ਗੱਲ?
ਨਹੀਂ, ਇਹ ਬਹੁਤ ਵਾਰੀ ਹੋਈਆਂ ਜੀ, ਬਹੁਤ ਵਾਰੀ, ਇੱਕ ਵਾਰੀ ਨਹੀਂ, ਬਹੁਤ ਵਾਰੀ ਹੋ ਚੁੱਕੀਆਂ, ਕੋਈ ਇੱਦਾਂ ਧਿਆਨ ਨਹੀਂ ਹੈਗਾ ਜੀ ਇਹਨਾਂ ਦਾ।
ਕੀ ਕਿਉਂ ਨਹੀਂ ਹਲੇ ਤੱਕ ਮਸਲਾ ਹੱਲ ਹੋਇਆ?
ਇਹ ਆਪਾਂ ਤੇ ਸਰਕਾਰ ਨੂੰ ਇਹੋ ਹੀ ਵੇਖੋ ਕਿੰਨੀਆਂ ਮੰਗਾਂ ਕਹਿ ਰਹੇ ਆ ਕਿ ਬਸ ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਬਸ ਸਰਕਾਰ ਸੜਕ ਠੀਕ ਕਰ ਦੇ, ਉਹ ਵੀ ਨਹੀਂ ਇਹਨਾਂ ਕੋਲ ਹੁੰਦੀ ਪਈ।
ਇਹ ਸਰਕਾਰ ਜਵਾਬ ਦੇਵੇ।
ਹੋਰ ਦੱਸੋ ਕੀ ਕਰ ਸਕਦੇ? ਕੂੜਾ ਵੀ ਨਹੀਂ ਚੁੱਕਿਆ ਜਾਂਦਾ, ਕੂੜਾ ਤੇ ਵੇਖੋ ਲੋਕਾਂ ਦੇ ਘਰਾਂ 'ਚ ਇਕੱਠਾ ਹੋਇਆ ਪਿਆ ਵਾ।
ਮੇਰਾ ਨਾਮ ਸਤਨਾਮ ਸਿੰਘ ਹੈ। ਅਸੀਂ ਇਹ 72 ਨੰਬਰ ਵਾਰਡ ਆ, ਠੀਕ ਹੈ ਜੀ, ਢੱਪਈ ਪਿੰਡ ਆ, ਇਲਾਕਾ ਵਾ।
ਕਿਹੜਾ ਇਲਾਕਾ ਹੈਗਾ ਜੀ? ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਇੱਥੇ ਜੀ ਪਹਿਲਾਂ ਤੇ ਜੇ ਤੇ ਧੁੱਪ ਆ ਤੇ ਸੜਕ ਦੀ ਹਾਲਤ ਖਸਤਾ ਵਾ, ਜੇ ਮੀਂਹ ਆ ਤੇ ਤਦ ਵੀ ਸੜਕ ਦੀ ਹਾਲਤ ਖਸਤਾ ਵਾ। ਪਾਣੀ ਦੀ ਨਿਕਾਸੀ ਨਹੀਂ ਹੈਗੀ, ਪਾਣੀ ਦਾ ਨਿਕਾਸ ਕਰਨਾ ਚਾਹੀਦਾ ਆ। ਪਬਲਿਕ ਕਿੰਨੀ ਪਰੇਸ਼ਾਨ ਹੋ ਰਹੀ ਆ, ਲੋਕੀ ਘਰੋਂ ਤਿਆਰ ਹੋ ਕੇ ਆਪਣੇ ਕੰਮ ਤੇ ਜਾਣਾ ਚਾਹੁੰਦੇ ਆ ਤੇ ਇੱਥੇ ਪਾਣੀ 'ਚ ਡਿੱਬ ਕੇ ਗਿੱਲੇ ਹੋ ਗਏ ਤੇ ਫਿਰ ਦੁਬਾਰਾ ਵਾਪਸ ਜਾ ਕੇ ਡਿਊਟੀਆਂ ਕੈਂਸਲ ਕਰਦੇ ਆ।
ਇਹ ਮੇਨ ਸੜਕ ਹੈਗੀ ਹੈ ਜੀ।
ਇਹ ਮੇਨ ਸੜਕ ਜੇ ਜੀ ਭਾਜੀ, ਤੁਸੀਂ ਲਾ ਲਓ ਨਾਈਆਂ ਵਾਲੇ ਮੋੜ ਤੋਂ ਸਟਾਰਟ ਹੋ ਕੇ ਕੋਟ ਖਾਲਸਾ, ਗੁਰੂ ਨਾਨਕਪੁਰਾ, ਪੰਨੂ ਚੌਂਕ, ਪ੍ਰੇਮ ਨਗਰ, ਬੋੜੀ ਸਾਹਿਬ ਨੂੰ ਲੱਗਦੀ ਆ। ਇਹ ਸਾਰੇ ਇਲਾਕੇ ਘੱਟੋ ਘੱਟ ਇਹਨੂੰ 8-10 ਇਲਾਕੇ ਬਿਲੋਂਗ ਕਰਦੇ ਆ।
ਬੋੜੀ ਸਾਹਿਬ ਇਤਿਹਾਸਕ ਗੁਰਦੁਆਰਾ, ਕੀ ਲੱਗਦਾ ਕਿ ਇਸ ਤਰ੍ਹਾਂ ਦੀ ਜਿਹੜੀਆਂ ਮੌਜੂਦਾ ਸਰਕਾਰਾਂ ਵਾ ਇਸ ਕੰਮ ਦੇ ਵਿੱਚ ਅਣਗਹਿਲੀ ਚਾਹੀਦੀ ਹੈ ਕਿ ਜਿਹੜੇ ਯਾਤਰੂ ਆਉਂਦੇ ਨੇ, ਸ਼ਰਧਾਲੂ ਇੱਧਰੋਂ ਦੀ ਲੰਘਦੇ ਨੇ?
ਦੇਖੋ ਜੀ, ਅਸੀਂ ਗੁਰਦੁਆਰੇ ਦਾ ਮੈਟਰ ਨਹੀਂ ਰੱਖਦੇ, ਅਸੀਂ ਤੇ ਇਹ ਮੈਟਰ ਰੱਖਦੇ ਆ ਵੀ ਜਗ੍ਹਾ ਹਰ ਇੱਕ ਨੂੰ ਲੰਘਣ ਦਾ ਰਸਤਾ ਚਾਹੀਦਾ, ਉਹ ਚਾਹੇ ਗੁਰਦੁਆਰੇ ਜਾ ਰਿਹਾ ਚਾਹੇ ਆਪਣੀ ਫੈਮਿਲੀ ਨਾਲ ਘਰ ਜਾ ਰਿਹਾ। ਮੁੱਦਾ ਇਹ ਹੈਗਾ ਵੀ ਸੜਕ ਬਣਨੀ ਚਾਹੀਦੀ ਹੈ।
ਕਿੰਨੀ ਦੇਰ ਤੋਂ ਇਹ ਸੜਕ ਖਰਾਬ?
ਇਹ ਕਾਫੀ ਚਿਰ ਤੋਂ ਲਓ ਕਿ 25-30 ਸਾਲ ਤੋਂ ਇਹਦਾ ਕੋਈ ਸੁਣਵਾਈ ਨਹੀਂ ਹੋਈ।
ਇਹ ਮੰਗ ਇਹੀ ਆ ਵੀ ਇਹ ਸੜਕ ਦਾ ਤੇ ਪਾਣੀ ਦੀ ਨਿਕਾਸੀ ਕੀਤੀ ਜਾਵੇ, ਸੜਕ ਨੂੰ ਬਣਾਇਆ ਜਾਵੇ।
ਕੀ ਹੁਣ ਮੰਗ ਕੀ ਕਰਦੇ ਹੋ? ਜਦੋਂ ਇਲੈਕਸ਼ਨ ਹੁੰਦੇ ਆ ਜਾਂ ਹੁਣ ਵੀ ਜਿਹੜੀ ਇਲੈਕਸ਼ਨ ਹੋਈ ਆ, ਤੁਸੀਂ ਜਿਹੜੇ ਕੈਂਡੀਡੇਟ ਖੜੇ ਸੀਗੇ ਉਹਨਾਂ ਦੇ ਧਿਆਨ 'ਚ ਸੜਕ ਲਿਆਂਦੀ ਗਈ ਜਾਂ ਕੋਈ ਕਾਉਂਸਲਰ, ਐਮਐਲਏ?
ਸਰ, ਸਭ ਨੂੰ ਪਤਾ ਹੈ, ਕੌਂਸਲਰ ਕੀ ਇੱਧਰ ਦੀ ਨਹੀਂ ਲੰਘਦਾ, ਐਮਐਲਏ ਕੀ ਇੱਧਰ ਦੀ ਨਹੀਂ ਲੰਘਦਾ। ਹਾਂ, ਜਿੰਨੇ ਦਿਨ ਬਾਰਿਸ਼ ਆ, ਜਿੰਨੇ ਦਿਨ ਪਾਣੀ ਆ, ਨਾ ਕੌਂਸਲਰ ਲੰਘਣਾ ਨਾ ਐਮਐਲਏ ਲੰਘਣਾ। ਜਿੱਦਣੇ ਸੜਕ ਸੁੱਕੀ ਹੋਣੀ ਉਹਨਾਂ ਲੰਘਣਾ।
ਕੀ ਕਾਰਨ?
ਕਾਰਨ ਇਹੀ ਆ ਵੀ ਉਹਨਾਂ ਨੂੰ ਸ਼ਰਮ ਆਉਂਦੀ ਆ ਵੀ ਜੇ ਅਸੀਂ ਲੰਘਾਂਗੇ ਰਾਹ 'ਚ ਚਾਰ ਬੰਦੇ ਰੋਕ ਕੇ ਸਾਨੂੰ ਸਵਾਲ ਕਰਨਗੇ, ਉਹ ਡਰਦੇ ਇਸ ਗੱਲ ਤੋਂ।
ਕੀ ਲੱਗਦਾ ਕਿ ਸਰਕਾਰਾਂ ਆਪਣੇ ਹੱਥ ਖੜੇ ਕਰ ਰਹੀਆਂ?
ਬਿਲਕੁਲ, ਜੇ ਨਹੀਂ ਕੋਈ ਕੰਮ ਕਰ ਰਿਹਾ ਤੇ ਫਿਰ ਹੱਥ ਖੜੇ ਹੀ ਆ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਆ ਵੀ ਇਹ ਪਾਣੀ ਦੀ ਨਿਕਾਸੀ ਕੀਤੀ ਜਾਵੇ ਤੇ ਸੜਕ ਦਾ ਜੋ ਹੱਲ ਆ, ਸਰਕਾਰ ਕੋ ਜੋ ਹੱਲ ਹੁੰਦਾ ਕਰੇ। ਆਮ ਆਦਮੀ ਤੇ ਆਮ ਬੰਦਾ ਤੇ ਕੁਝ ਕਰ ਨਹੀਂ ਸਕਦਾ, ਪਰ ਇਹ ਸਰਕਾਰ ਦੇ ਹੱਥ ਵੱਸ ਆ, ਸਰਕਾਰ ਕਰੇ ਜੋ ਕਰੇ।
ਆਉਣ ਜਾਣ ਵਾਲੇ ਜਿਹੜੇ ਰਾਹਗੀਰ ਨੇ ਇੱਧਰੋਂ ਦੀ ਲੰਘਦੇ, ਕੋਈ ਨੁਕਸਾਨ ਵੀ ਹੁੰਦੇ ਉਹਨਾਂ ਨੂੰ?
ਬਿਲਕੁਲ ਜੀ, ਆ ਤੁਸੀਂ ਜੇ ਤੁਸੀਂ ਕਿਤੇ ਸਵੇਰ ਦੇ ਆਏ ਹੁੰਦੇ, ਜਿਹੜੇ ਬੱਚੇ ਵਿਚਾਰੇ ਐਕਟਿਵਾ ਤੇ ਸਕੂਲ ਕਾਲਜ ਜਾਂਦੇ ਆ ਜਾਂ ਜਿਹੜੇ ਡਿਊਟੀ ਤੇ ਜਾਂਦੇ ਆ, ਐਕਟਿਵਾ ਬੰਦ ਹੋ ਰਹੀਆਂ ਨੇ, ਬੈਟਰੀ ਰਿਕਸ਼ੇ, ਆਟੋ ਬੰਦ ਹੋ ਰਹੇ ਨੇ। ਉਹਨਾਂ ਨੂੰ ਮਜਬੂਰਨ ਕੀ ਕਰਨਾ ਪੈਂਦਾ, ਪਾਣੀ ਚੋਂ ਨਾ ਉਹ ਵਾਪਸ ਆ ਸਕਦੇ ਆ ਨਾ ਅੱਗੇ ਜਾ ਸਕਦੇ ਆ। ਫਿਰ ਉਹਨਾਂ ਕੋਲ ਇੱਕੋ ਹੀ ਹੱਲ ਆ ਵੀ ਉਹ ਘਰ ਵਾਪਸ ਜਾ ਰਹੇ ਆ।
ਟੋਇਆ ਟਿੱਬਿਆਂ ਕਰਕੇ ਕੋਈ ਪਲਟਦੇ ਵੀ ਇੱਥੇ?
ਬਿਲਕੁਲ ਬਿਲਕੁਲ, ਪਲਟਦੇ ਆ, ਡਿੱਗਦੇ ਆ ਬੱਚੇ, ਸੱਟ ਪਿੱਟ ਵੀ ਲੱਗਦੀ ਆ। ਹੁਣ ਇੱਥੇ ਦੱਸੇ ਕਿਹਨੂੰ, ਇੱਕ ਬੱਚਾ ਨਿਕਲਿਆ ਘਰੋਂ, ਘਰਾਂ ਦੇ ਵਿੱਚ ਪਾਣੀ ਜਾ ਰਿਹਾ ਵਾ, ਲੋਕ ਪਰੇਸ਼ਾਨ। ਸਰਕਾਰ ਕੀ ਕਰ ਰਹੀ ਹੈ, ਇਹ ਸਰਕਾਰ ਹੀ ਜਵਾਬ ਦੇ ਸਕਦੀ ਆ। ਆਮ ਬੰਦਾ ਤੇ ਸਿਰਫ ਆਪਣਾ ਸਵਾਲ ਕਰ ਸਕਦਾ ਇਹਨਾਂ ਨਾਲ ਵੀ ਇਹਦਾ ਕੋਈ ਸਾਨੂੰ ਦੱਸਣ ਵੀ ਇਹ ਕੀ ਚੱਕਰ ਕੀ ਹੈ, ਇੱਥੋਂ ਦੀ ਸੜਕ ਦੀ ਸੁਣਵਾਈ ਕਿਉਂ ਨਹੀਂ ਹੋ ਰਹੀ।